प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਅੱਜ ਦੇ ਸਮੇਂ ਭੱਜ-ਦੌੜ ਦੀ ਜ਼ਿੰਦਗੀ 'ਚ ਤਣਾਅ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਦਾ ਸੌਖਾ ਤਰੀਕਾ ਮੈਡੀਟੇਸ਼ਨ ਹੈ, ਜਿਸ ਸੰਬੰਧੀ ਅੱਜ ਅੰਤਰਰਾਸ਼ਟਰੀ ਮੈਡੀਟੇਸ਼ਨ ਡੇ ਮੌਕੇ ਆਰੀਅਨ ਪਬਲਿਕ ਸਕੂਲ ਵਿਖੇ ਗਿੱਦੜਬਾਹਾ ਸ਼ਹਿਰ ਦੇ ਵੱਖ-ਵੱਖ ਗਰੁੱਪ, ਜਿਵੇਂ ਕਿ Art of Living, DAV West School Yoga Group, Park Yoga Group ਅਤੇ ਪਤੰਜਲੀ ਯੋਗਾ ਗਰੁੱਪ ਵੱਲੋਂ ਸਾਂਝੇ ਤੌਰ ਤੇ ਮੈਡੀਟੇਸ਼ਨ ਪ੍ਰਕਿਰਿਆ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਆਰਟ ਆਫ ਲਿਵਿੰਗ ਦੇ ਟੀਚਰ ਮੋਹਿਤ ਸ਼ਰਮਾ ਅਤੇ ਸਰਕਾਰੀ ਯੋਗ ਟੀਚਰ ਵਿਨੋਦ ਨੇ ਮੌਜੂਦ ਸ਼ਹਿਰ ਵਾਸੀਆਂ ਨੂੰ ਮੈਡੀਟੇਸ਼ਨ ਦੀਆਂ ਵੱਖ-ਵੱਖ ਕਿਰਿਆਵਾਂ ਕਰਵਾਈਆਂ। ਇਸ ਸੰਬੰਧੀ ਜਾਣਕਾਰੀ ਦਿੰਦੇ ਆਰਟ ਆਫ ਲਿਵਿੰਗ ਦੇ ਟੀਚਰ ਮੋਹਿਤ ਸ਼ਰਮਾ ਨੇ ਦੱਸਿਆ ਕਿ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਤਣਾਅ ਦੀ ਸਮੱਸਿਆ ਨਾਲ ਜੂਝ ਰਹੇ ਹਨ ਅਤੇ ਤਣਾਅ ਤੋਂ ਦੂਰ ਰਹਿਣ ਲਈ ਲੋਕ ਆਰਾਮ ਕਰਦੇ ਹਨ, ਜਦੋਂ ਕਿ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਦਾ ਸੌਖਾ ਤਰੀਕਾ ਮੈਡੀਟੇਸ਼ਨ ਹੈ। ਉਹਨਾਂ ਦੱਸਿਆ ਕਿ ਮੈਡੀਟੇਸ਼ਨ ਨਾਲ ਪੋਜ਼ਿਟਿਵ ਐਨਰਜੀ ਦਾ ਸੰਚਾਰ ਹੁੰਦਾ ਹੈ ਅਤੇ ਰੋਜ਼ਾਨਾ ਮੈਡੀਟੇਸ਼ਨ ਕਰਨ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਉਹਨਾਂ ਦੱਸਿਆ ਕਿ ਰੋਜ਼ਾਨਾ ਸਵੇਰੇ ਉੱਠ ਕੇ ਮੈਡੀਟੇਸ਼ਨ ਕਰਨ ਨਾਲ ਤਣਾਅ ਦੀ ਸਮੱਸਿਆ ਘੱਟ ਹੁੰਦੀ ਹੈ, ਮਨ ਸ਼ਾਂਤ ਰਹਿੰਦਾ ਹੈ, ਗਲਤ ਵਿਚਾਰਾਂ ਤੋਂ ਛੁਟਕਾਰਾ ਮਿਲਦਾ ਹੈ, ਸਰੀਰ ਸਿਹਤਮੰਦ ਰਹਿੰਦਾ ਹੈ, ਇਮਿਊਨ ਸਿਸਟਮ ਮਜ਼ਬੂਤ ਰਹਿੰਦਾ ਹੈ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਲਈ ਉਹਨਾਂ ਲੋਕਾਂ ਨੂੰ ਭੱਜ-ਦੌੜ ਦੀ ਜ਼ਿੰਦਗੀ 'ਚ ਤਣਾਅ ਤੋਂ ਮੁਕਤ ਰਹਿਣ ਲਈ ਰੋਜ਼ਾਨਾ ਮੈਡੀਟੇਸ਼ਨ ਕਰਨ ਦਾ ਸੁਨੇਹਾ ਦਿੱਤਾ।
ਸਰ, ਅੱਜ ਵਰਲਡ ਮੈਡੀਟੇਸ਼ਨ ਡੇ ਹੈਗਾ ਤੇ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਤੇ ਮੈਡੀਟੇਸ਼ਨ ਦਾ ਉਦੇਸ਼ ਕੀ ਹੈ ਤੇ ਇਹਦੇ ਲਾਭ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਐਵੇਂ ਦੱਸਣਾ ਚਾਹੁੰਦਾ ਕਿ ਸਾਡਾ ਜੋ ਗਿੱਦੜਬਾਹਾ ਸ਼ਹਿਰ ਹੈ, ਉਹ ਪਹਿਲਾਂ ਤੋਂ ਹੀ ਬਹੁਤ ਜਾਗਰੂਕ ਹੈ। ਥਾਂ ਥਾਂ ਤੇ ਅਸੀਂ ਯੋਗ ਚੱਲ ਰਿਹਾ ਹੈ, ਜਿਵੇਂ ਸੰਜੂ ਜੀ ਜੋ ਵੀ ਇੱਥੇ ਗਰੁੱਪ ਹੈ, ਦੇਵੀ ਦਿਆਲ ਜੀ, ਬਹੁਤ ਥਾਵਾਂ ਤੇ ਯੋਗਾ ਨਾਲ ਨਾਲ ਉਹਦੇ ਪ੍ਰਾਣਾਯਾਮ ਤੇ ਨਾਲ ਨਾਲ ਧਿਆਨ ਵੀ ਰੈਗੂਲਰ ਬੇਸ ਤੇ ਕਰ ਰਹੇ ਹੈ। ਤੇ ਮੈਡੀਟੇਸ਼ਨ ਡੇ ਅੱਜ UN ਵੱਲੋਂ ਡਿਕਲੇਅਰ ਹੋਇਆ ਕਿ ਵਰਲਡ ਮੈਡੀਟੇਸ਼ਨ ਡੇ 21 ਦਸੰਬਰ ਤੋਂ ਮਨਾਇਆ ਜਾਵੇਗਾ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਕੱਲ ਜੀਵਨ 'ਚ ਇੰਨਾ ਤਣਾਅ ਵੱਧ ਚੁੱਕਿਆ ਹੈ ਸਾਡੇ ਸਾਰਿਆਂ ਦੇ ਜੀਵਨ 'ਚ ਕਿ ਚਾਹੇ ਉਹ ਕੋਈ ਬਿਜ਼ਨਸ ਕਰ ਰਿਹਾ ਹੈ, ਕੋਈ ਜੌਬ ਕਰ ਰਿਹਾ ਹੈ, ਕਿਤੇ ਨਾ ਕਿਤੇ ਉਹਨੂੰ ਜਾ ਕੇ ਧਿਆਨ ਦਾ ਇੱਕ ਝਲਕ ਮਿਲਣੀ ਬਹੁਤ ਜ਼ਰੂਰੀ ਹੈ। ਤਾਂ ਉਹ ਤਾਂ ਹੀ ਪੋਸੀਬਲ ਹੈ ਅਗਰ ਆਪਾਂ ਕਿਸੇ ਗਰੁੱਪ 'ਚ ਆ ਕੇ ਉਸ ਨੂੰ ਕਰਦੇ ਹਾਂ, ਕਿਸੇ ਗਰੁੱਪ 'ਚ ਆ ਕੇ ਉਸ ਨੂੰ ਕਰਦੇ ਹਾਂ, ਤਾਂ ਹੀ ਉਹ ਊਰਜਾ ਆਪਣੇ ਅੰਦਰ ਬਣਦੀ ਹੈ ਕਿ ਉਸ ਮੈਡੀਟੇਸ਼ਨ ਨੂੰ। ਔਰ ਮੈਡੀਟੇਸ਼ਨ ਸਾਡੇ ਲਈ ਇੰਨਾ ਕੁ ਉਪਯੋਗੀ ਹੈ ਕਿ ਜਿੰਨਾ ਵੀ ਤੁਹਾਡੀ ਲਾਈਫ ਦੇ ਵਿੱਚ ਸਟ੍ਰੈਸ ਹੈ, ਜਿਹਦੇ ਤੋਂ ਜੀ ਕੇ ਇਧਰ ਉਧਰ ਤੁਰੇ ਫਿਰਦੇ ਰਹਿੰਦੇ ਆਪਾਂ ਸਾਰਾ ਦਿਨ, ਉਹ ਉਸ ਦੇ ਨਾਲ ਆਪਣਾ ਮਨ ਸ਼ਾਂਤ ਕਰਦੀ ਹੈ ਮੈਡੀਟੇਸ਼ਨ। ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ 21 ਤਰੀਕ ਅੱਜ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਕਿਸੇ ਚੀਜ਼ ਨੂੰ ਕਰਨ ਲਈ, ਤੇ ਅੱਜ ਇਹ ਦਿਨ ਅਸੀਂ ਵੀ ਮਨਾਇਆ ਸਭ ਨੇ ਮਿਲ ਕੇ, ਵਰਲਡ ਮੈਡੀਟੇਸ਼ਨ ਡੇ। ਸਭ giddarbaha ਦੇ ਵਾਸੀ ਇਕੱਠੇ ਹੋ ਗਏ, ਜਿੰਨੇ ਵੀ ਸਾਰੇ ਯੋਗ ਕਰ ਰਹੇ ਸੀ, ਕੋਈ ਇਸ ਜਗ੍ਹਾ ਤੇ ਕਰੇ, ਕੋਈ ਉਸ ਜਗ੍ਹਾ ਤੇ, ਸਭ ਇਕੱਠੇ ਹੋ ਕੇ ਅੱਜ ਅਸੀਂ ਧਿਆਨ ਕੀਤਾ। ਤੇ ਮੈਡੀਟੇਸ਼ਨ ਮੈਂ ਸਭ ਨੂੰ ਕਹਿਣਾ ਚਾਹਾਂਗਾ ਕਿ ਇਹੀ ਉਦੇਸ਼ ਦੇਣਾ ਚਾਹਾਂਗੇ ਕਿ ਜਿਵੇਂ ਡੈਂਟਲ ਹਾਈਜੀਨ ਜ਼ਰੂਰੀ ਹੈ, ਜਿਵੇਂ ਆਪਾਂ ਨੂੰ ਦੰਦਾਂ ਨੂੰ ਸਾਫ਼ ਕਰਨਾ ਜ਼ਰੂਰੀ ਹੈ ਤੇ ਆਪਣੇ ਸਰੀਰ ਨੂੰ ਸਾਫ਼ ਕਰਨਾ ਜ਼ਰੂਰੀ ਹੈ, ਉਵੇਂ ਆਪਣੇ ਮਨ ਨੂੰ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਮਨ ਨੂੰ ਨਾ ਸਾਫ਼ ਕਰਾਂਗੇ ਤਾਂ ਸਭ ਤੋਂ ਜੋ ਜ਼ਰੂਰੀ ਚੀਜ਼ ਹੈ ਆਪਣੇ ਅੰਦਰ, ਆਪਣਾ ਮਨ, ਜੇ ਉਹੀ ਗੰਦਾ ਹੋਏਗਾ ਤਾਂ ਆਪਾਂ ਜੋ ਬੋਲਾਂਗੇ, ਜੋ ਸੋਚਾਂਗੇ, ਉਹ ਸਭ ਚੀਜ਼ਾਂ ਵੀ ਨੈਗੇਟਿਵ ਦੇ ਵਿੱਚ ਹੀ ਜਾਣਗੀਆਂ। ਤਾਂ ਉਹਨੂੰ ਪੋਜ਼ਿਟਿਵ ਚ ਲਿਆਉਣ ਲਈ ਆਪਾਂ ਨੂੰ ਉਹਨੂੰ ਸਾਫ਼ ਕਰਨਾ ਜ਼ਰੂਰੀ ਹੈ ਤੇ ਉਸ ਦਾ ਮਾਧਿਅਮ ਹੈ ਮੈਡੀਟੇਸ਼ਨ।
ਮੈਡੀਟੇਸ਼ਨ ਸੰਬੰਧੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਡੀਟੇਸ਼ਨ ਸੰਬੰਧੀ ਇਹੀ ਸੁਨੇਹਾ ਜੀ ਕਿ ਅੱਜ ਕੱਲ ਦੇ ਜੀਵਨ 'ਚ ਮੈਡੀਟੇਸ਼ਨ ਇੰਨਾ ਕੁ ਜ਼ਿਆਦਾ ਸੌਖਾ ਹੋ ਚੁੱਕਿਆ ਹੈ ਕਿ ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ। ਤਾਂ ਜੇ ਹਜੇ ਵੀ ਤੁਸੀਂ ਨਹੀਂ ਕਰ ਰਹੇ, ਜੇ ਹਜੇ ਵੀ ਆਪਾਂ ਉਹਨੂੰ ਨਹੀਂ ਕਰ ਰਹੇ, ਕਿ ਇੰਨੀਆਂ ਸੰਸਥਾਵਾਂ ਬਣ ਚੁੱਕੀਆਂ, ਜਿਵੇਂ ਸਾਡੀ ਆਰਟ ਆਫ ਲਿਵਿੰਗ ਸੰਸਥਾ ਵੱਲੋਂ ਕਰਵਾਇਆ ਜਾ ਰਿਹਾ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਵੱਲੋਂ, ਤਾਂ ਕਿੰਨੀਆਂ ਸੰਸਥਾਵਾਂ ਬਣ ਚੁੱਕੀਆਂ, ਪਰ ਜੇ ਹਜੇ ਵੀ ਆਪਾਂ ਘਰੋਂ ਬਾਹਰ ਨਹੀਂ ਨਿਕਲ ਰਹੇ, ਹਜੇ ਵੀ ਆਪਾਂ ਕੁਝ ਨਹੀਂ ਕਰ ਰਹੇ, ਤਾਂ ਫਿਰ ਵੀ ਆਪਾਂ ਭਗਵਾਨ ਨੂੰ ਕਹਿ ਰਹੇ ਹਾਂ ਕਿ ਮੇਰੇ ਜੀਵਨ 'ਚ ਦੁੱਖ ਹੈ, ਮੇਰੇ ਮਨ 'ਚ ਦੁੱਖ ਹੈ, ਮੇਰੇ 'ਚ ਸਮੱਸਿਆਵਾਂ ਹੈ, ਮੇਰਾ ਮਨ ਭਰਿਆ ਪਿਆ ਹੈ, ਕਿਵੇਂ ਮੈਂ ਇਹਨੂੰ ਸੋਲਵ ਕਰਾਂ? ਪਰ ਜੇ ਆਪਾਂ ਖੁਦ ਹੀ ਕੁਝ ਨਹੀਂ ਕਰਨਾ, ਫਿਰ ਆਪਾਂ ਉਹਨੂੰ ਕਿਵੇਂ ਠੀਕ ਕਰ ਪਾਵਾਂਗੇ? ਤਾਂ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਣਾ ਸਮੇਂ ਕੱਢੋ, ਜਿੰਨਾ ਵੀ ਤੁਸੀਂ ਬਿਜ਼ੀ ਹੋ ਆਪਣੀ ਲਾਈਫ ਦੇ ਵਿੱਚ, 1 ਘੰਟਾ ਜ਼ਰੂਰ ਆਪਣੇ ਲਈ ਕੱਢੋ, ਆਪਣੇ ਸਰੀਰ ਲਈ ਕੱਢੋ, ਆਪਣੇ ਮਨ ਲਈ ਕੱਢੋ, ਤੇ ਜ਼ਰੂਰ ਜਾਂ ਤਾਂ ਕਿਸੇ ਨਾਲ ਜੁੜੋ ਜਾਂ ਫਿਰ ਆਪਣੇ ਆਪ ਧਿਆਨ ਕਰੋ।
ਸਰ, ਅੱਜ ਵਰਲਡ ਮੈਡੀਟੇਸ਼ਨ ਡੇ ਹੈਗਾ ਤੇ ਤੁਸੀਂ ਇੱਥੇ ਸ਼ਿਰਕਤ ਕੀਤੀ ਹੈਗੀ ਹੈ। ਮੈਡੀਟੇਸ਼ਨ ਦਾ ਉਦੇਸ਼ ਕੀ ਹੈ ਤੇ ਇਹਦੇ ਲਾਭ ਕੀ ਹੈ?
जैसे कि मैं स्टार्टिंग से बताना चाहता हूँ, जैसे हम पहले 21 जून को विश्व योगा दिवस मनाते थे, ऐसे ही अब यूनाइटेड नेशन में 21 दिसंबर को विश्व ध्यान दिवस के रूप में मनाया जाएगा, जो पूरे वर्ल्ड वाइड, जो अभी सितंबर में जो यूएन में जो प्रस्ताव भारत की तरफ से रखा गया था, उसमें 193 जो कंट्री है यूनाइटेड नेशन के, उन्होंने सर्वसहमति के साथ ये प्रस्ताव को माना है कि आगे 21 दिसंबर का जो दिन है वो ध्यान दिवस के रूप में मनाया जाएगा। ये ध्यान एक योग का ही मुख्य हिस्सा है और ये योग का हिस्सा नहीं, हमारे भारतीय कल्चर और संस्कृति का एक बहुत बड़ा हिस्सा है। इसके माध्यम, जैसे महर्षि पतंजलि जी ने योग की अलग अलग स्टेजेस बताई, जिसमें सबसे पहली स्टेज अष्टांग योग के अंदर यम, नियम, आसन, प्राणायाम, प्रत्याहार और धारणा और ध्यान और समाधि।
तो जो हमारी जो मुख्य उद्देश्य है जीवन का, जो समाधि तक की, समाधि को प्राप्त करना, उससे पहले की जो स्टेजेस हैं, जैसे धारणा और ध्यान, तो ध्यान उसमें सबसे मुख्य और इम्पोर्टेंट अंग है। और इससे पहले हम आसन, अलग अलग तरह के आसन और प्राणायाम के माध्यम से और धारणा के माध्यम से अलग अलग जो प्रक्रियाएं हैं योग के अंदर, उनके माध्यम से हम ध्यान तक बढ़ते हैं। इसमें
इसका लाभ क्या है?
इसके लाभ जैसे मन को, चित्त को शांत करता है। जैसे हमारा आहार का जिसे डायरेक्ट बॉडी के अंदर इफेक्ट पड़ता है, वैसे ही प्राण का भी अपना डायरेक्ट इफेक्ट पड़ता है बॉडी के अंदर। और प्राण के माध्यम से ही हम ध्यान की तरफ बढ़ते हैं और ध्यान से हम एक संकल्पित हो पाते हैं, एकाग्र हो पाते हैं, एकाग्रचित्त हो पाते हैं सांस पर, श्वास के प्रति, और वही ध्यान है। इसमें ध्यान के अंदर अब देखो, मन की शांति तो मिलती है, शरीर के प्रति, बॉडी के प्रति अवेयरनेस, और आज की जो एरा है उसके अंदर अलग अलग तरीके के जैसे डिजीज हैं, एंजाइटी है, स्ट्रेस है, अनिद्रा वगैरह है, सबके ऊपर ध्यान का पॉजिटिव गहरा असर पड़ता है।
मेडिटेशन के बारे में लोगों को क्या संदेश देंगे?
संदेश ये है कि सर, जैसे हम पूरे विश्व ने इसको मेडिटेशन डे के रूप में माना है, वैसे हमारा भी ये संकल्प होना चाहिए, हमें गर्व भी होना चाहिए और संकल्प लें कि हम कम से कम 5 मिनट, 7 मिनट कम से कम स्टार्ट करें और हर रोज एक अपने जो हमारे जो विधा है उसको आगे बढ़ाने का काम करें।
गिद्दड़बाहा से पत्रकार गोविंद गुप्ता की रिपोर्ट।